ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅੱਜ ਤਰਨ ਤਾਰਨ ਜ਼ਿਮਨੀ ਚੋਣ ਹੈ, ਕਿੰਨਾ ਕੁ ਵੱਡਾ, ਕਿੰਨਾ ਕੁ ਮਹੱਤਵਪੂਰਨ ਦਿਨ ਅੱਜ ਦਾ ਅਸੀਂ ਸਮਝ ਸਕਦੇ ਹਾਂ? ਕਿਉਂਕਿ ਇੱਕ ਪਾਸੇ ਗੱਲ ਕਰੀਏ ਪੰਥਕ ਮਸਲੇ ਨੇ, ਦੂਜੇ ਪਾਸੇ ਅਸੀਂ ਗੱਲ ਕਰੀਏ ਕੱਲ ਜੋ ਹੈ ਅਮ੍ਰਿਤਪਾਲ ਸਿੰਘ ਬਾਰੇ ਸੁਪਰੀਮ ਕੋਰਟ ਤੋਂ ਇੱਕ ਡਾਇਰੈਕਸ਼ਨ ਆਈ ਹੈ, ਤੀਜਾ ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਾਮਲਾ ਜਿਹੜਾ ਬਹੁਤ ਹੀ ਵੱਡਾ ਬਣਿਆ ਹੋਇਆ ਹੈ, ਕਾਫੀ ਸੁਰਖੀਆਂ ਵਿੱਚ ਜੋ ਸਭ ਕੁਝ ਅਸੀਂ ਦੇਖ ਰਹੇ ਹਾਂ ਬਣਿਆ ਹੋਇਆ ਹੈ, ਔਰ ਇਹ ਕਾਫੀ ਜੋ ਪੇਚੀਦਾ ਮਾਮਲਾ ਹੁੰਦਾ ਜਾ ਰਿਹਾ ਹੈ। ਸੋ ਜੋ ਅਸੀਂ ਇਸ ਮਾਮਲੇ ਵਿੱਚ ਕੱਲ ਵੇਖਿਆ ਵੀ ਕਿ ਹਰਿਆਣਾ ਪੁਲਿਸ ਤੱਕ ਜਿਹੜੀ ਹੈ ਪੰਜਾਬ ਦੀ ਹੱਦ ਵਿੱਚ ਆ ਵੜੀ ਸੀਗੀ, ਤੇ ਇਹਨਾਂ ਸਾਰੇ ਮੁੱਦਿਆਂ ਦੇ ਉੱਪਰ ਜ਼ਰੂਰ ਤੁਸੀਂ ਆਪਣੀ ਟਿੱਪਣੀ ਵੀ ਸਾਂਝੀ ਕਰਨਾ। ਇਹ ਸਥਿਤੀਆਂ ਹੁਣ ਕਹਿ ਕੀ ਰਹੀਆਂ ਨੇ, ਖਾਸ ਤੌਰ ਤੇ ਜਦੋਂ ਅਸੀਂ ਗੱਲ ਕਰਦੇ ਹਾਂ ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਾਮਲਾ ਹੈ, ਕੀ ਇਸ ਦਾ ਸਿੱਧਾ ਪ੍ਰਭਾਵ ਜੋ ਹੈ ਤਰਨ ਤਾਰਨ ਜ਼ਿਮਨੀ ਚੋਣ ਦੇ ਉੱਪਰ ਵੀ ਪੈਂਦਾ ਨਜ਼ਰ ਆਏਗਾ? ਕੀ ਇਹ ਮੁੱਦਾ ਇੱਥੇ ਹਾਵੀ ਹੋ ਸਕਦਾ ਹੈ? ਇਸ ਦੇ ਨਾਲ ਵੀ ਜੋ ਹੈ ਐਨ ਅਖੀਰਲੇ ਵਕਤ ਤੇ ਵੀ ਜੋ ਹੈ ਫਰਕ ਪੈ ਸਕਦਾ ਹੈ ਕਿ ਵੋਟਾਂ ਕਿਸ ਪਾਸੇ ਜਾਣ, ਬਦਲ ਸਕਦੀਆਂ ਨੇ, ਲੋਕਾਂ ਦਾ ਮਨ ਬਦਲ ਸਕਦਾ ਇਸ ਮੁੱਦੇ ਦੇ ਨਾਲ ਵੀ। ਜ਼ਰੂਰ ਇਹ ਵੱਖ-ਵੱਖ ਸਥਿਤੀਆਂ ਨੂੰ ਲੈ ਕੇ ਆਪਣਾ ਸਿਆਸੀ ਐਨਾਲਿਸਿਸ ਜ਼ਰੂਰ ਸਾਂਝਾ ਕਰਿਓ।
ਦੇਖੋ, ਬਹੁਤ ਹੀ ਮਹੱਤਵਪੂਰਨ ਸਵਾਲ ਵੀ ਹੈ, ਵਿਸ਼ਾ ਵੀ ਹੈ। ਅੱਜ ਤਰਨ ਤਾਰਨ ਦੀ ਜ਼ਿਮਨੀ ਚੋਣ ਹੈ, ਵਕਾਰੀ ਜ਼ਿਮਨੀ ਚੋਣ ਹੈ। ਉਧਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮੁੱਦਾ ਵੀ ਪੂਰੀ ਤਰ੍ਹਾਂ ਨਾਲ ਵੱਡਾ ਤੇ ਵਿਵਾਦਿਤ ਹੋ ਚੁੱਕਿਆ ਹੈ। ਇਹਦੀ ਗੱਲ ਬੜੀ ਮਹੱਤਵਪੂਰਨ ਹੈ ਔਰ ਬੜੇ ਵਿਸਥਾਰ ਚ ਕਰਾਂਗੇ, ਔਰ ਤਰਨ ਤਾਰਨ ਦੀ ਜ਼ਿਮਨੀ ਚੋਣ ਤੇ ਇਹਦਾ ਅਸਰ ਵੀ ਪੈਣਾ ਹੈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਕਿੱਥੇ ਹੈ? ਚੰਡੀਗੜ੍ਹ 'ਚ। ਸਾਡੀਆਂ ਸਰਕਾਰਾਂ ਚੰਡੀਗੜ੍ਹ ਦਾ ਰੌਲਾ ਅੱਜ ਤੱਕ ਨਿਪਟਾ ਨਹੀਂ ਸਕੀਆਂ। ਪੰਜਾਬ ਸਰਕਾਰ, ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਅੱਜ ਤਰਨ ਤਾਰਨ 'ਚ ਵੀ ਵੋਟਾਂ ਮੰਗ ਰਹੀਆਂ ਨੇ, ਵੱਡੇ ਵੱਡੇ ਦਾਅਵੇ ਕਰਦੀਆਂ ਨੇ ਸਾਡੀਆਂ ਪੰਜਾਬ ਦੀਆਂ ਪਾਰਟੀਆਂ, ਚੰਡੀਗੜ੍ਹ ਦੇ ਲਈ ਇਹਨਾਂ ਦੇ ਵਿੱਚੋਂ ਕੋਈ party ਸੰਘਰਸ਼ ਨਹੀਂ ਕਰ ਸਕੀ, ਤੇ ਹੁਣ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਲਈ ਵੀ ਦਿਖਾਵਾ ਹੋ ਰਿਹਾ। ਕਿਵੇਂ ਦਿਖਾਵਾ ਹੋ ਰਿਹਾ ਇਹਦਾ ਵੀ ਜ਼ਿਕਰ ਕਰਾਂਗੇ, ਪਰ ਇੱਕ ਗੱਲ ਸਾਫ਼ ਹੈ, ਵਿਦਿਆਰਥੀ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਨੇ ਉਹ ਸੰਘਰਸ਼ ਕਰ ਰਹੇ ਨੇ ਔਰ ਪੰਜਾਬ ਯੂਨੀਵਰਸਿਟੀ ਪੰਜਾਬ ਦਾ ਅਨਿੱਖੜਵਾਂ ਅੰਗ ਹੈ। ਇਸ ਯੂਨੀਵਰਸਿਟੀ ਦੇ ਵਿੱਚੋਂ ਜਾਂ ਇਸ ਯੂਨੀਵਰਸਿਟੀ ਨੂੰ ਪੰਜਾਬ, ਪੰਜਾਬੀਅਤ ਤੇ ਪੰਜਾਬ ਦੇ ਸੱਭਿਆਚਾਰ ਤੋਂ ਦੂਰ ਨਹੀਂ ਕੀਤਾ ਜਾ ਸਕਦਾ। ਹੁਣ ਗੱਲ ਤਰਨ ਤਾਰਨ ਜ਼ਿਮਨੀ ਚੋਣ ਤੋਂ ਸ਼ੁਰੂ ਕਰਦੇ ਹਾਂ। ਜਿਹੜੀ ਤਰਨ ਤਾਰਨ ਦੀ ਜ਼ਿਮਨੀ ਚੋਣ ਹੈ ਅੱਜ ਵਕਾਰੀ ਹੈ। ਦੋ ਸੌ ਬਾਈ ਦੇ ਕਰੀਬ ਪੋਲਿੰਗ ਸਟੇਸ਼ਨ ਬਣੇ ਨੇ, ਸੀਸੀਟੀਵੀ ਕੈਮਰੇ ਲੱਗੇ ਨੇ, ਬਾਰਾਂ ਬਟਾਲੀਅਨਾਂ ਆ ਗਈਆਂ, ਪੁਲਿਸ ਫੋਰਸ ਤੈਨਾਤ ਹੈ ਚੱਪੇ ਚੱਪੇ ਤੇ, ਤੇ ਭਾਰਤ ਦਾ ਚੋਣ ਕਮਿਸ਼ਨ ਔਰ ਸੂਬੇ ਦੇ ਜਿਹੜੇ ਚੋਣ ਅਧਿਕਾਰੀ ਨੇ ਉਹ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਬਿਨਾਂ ਕਿਸੇ ਡਰ, ਭੇਦਭਾਵ, ਚਿੰਤਾ ਦੇ ਵੋਟਾਂ ਪਾਉਣ ਜਾਓ।
ਹੁਣ ਵੋਟਾਂ ਸੱਤ ਵਜੇ ਤੋਂ ਲੈ ਕੇ, ਵੋਟਾਂ ਦਾ ਕੰਮ ਹੈ ਜਿਹੜਾ ਸਮਾਂ ਸਰਕਾਰੀ ਤੌਰ ਤੇ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਦਾ, ਔਰ ਛੇ ਵਜੇ ਵੀ ਜਿਹੜੇ ਲੋਕ ਛੇ ਵਜੇ ਤੱਕ ਲਾਈਨਾਂ 'ਚ ਆ ਜਾਣਗੇ, ਉਦੋਂ ਤੱਕ ਉਹ ਆਪਣੀ ਵੋਟ ਪਾਉਂਦੇ ਰਹਿਣਗੇ ਜਦੋਂ ਤੱਕ ਉਹਨਾਂ ਦੀ ਵੋਟ ਨਹੀਂ ਪੈ ਜਾਂਦੀ। ਔਰ ਪਿਛਲੀ ਵਾਰੀ ਪੈਂਹਠ ਛਿਆਹਠ ਪਰਸੈਂਟ ਵੋਟਾਂ ਪਈਆਂ ਸੀ ਵੀਹ ਸੌ ਬਾਈ ਦੇ ਵਿੱਚ ਇਸ ਜ਼ਿਮਨੀ ਚੋਣ ਦੇ ਲਈ। ਦੋ ਲੱਖ ਤੋਂ ਦੋ ਲੱਖ ਦੇ ਕਰੀਬ ਹੈ ਜਿਹੜੇ ਵੋਟਰ ਨੇ, ਔਰ ਬੜਾ ਦਿਲਚਸਪ ਇਹ ਮੁਕਾਬਲਾ ਰਹਿਣ ਵਾਲਾ ਹੈ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਇਸ ਵਾਰ ਵੋਟ ਪਾਉਣ ਆ ਸਕਦੇ ਨੇ। ਸੋ ਮੈਨੂੰ ਇਹ ਲੱਗਦਾ ਕਿ ਇਸ ਵਾਰ ਤਰਨ ਤਾਰਨ ਦੀ ਜਿਹੜੀ ਜ਼ਿਮਨੀ ਚੋਣ ਦੀ ਵੋਟ ਪੋਲਿੰਗ ਦਾ ਅੰਕੜਾ ਹੈ, ਉਹ ਘੱਟੋ ਘੱਟ ਸੱਤਰ ਪਰਸੈਂਟ ਤਾਂ ਟੱਪਣਾ ਚਾਹੀਦਾ ਹੈ, ਤਾਂ ਕਿ ਲੋਕਾਂ ਦੀ ਬੜੀ ਸਰਗਰਮ ਭੂਮਿਕਾ ਇਹਨਾਂ ਚੋਣਾਂ ਦੇ ਵਿੱਚ ਨਜ਼ਰ ਆਵੇ। ਔਰ ਜਿਸ ਤਰ੍ਹਾਂ ਨਾਲ ਚਾਰ ਪੰਜ ਪਾਰਟੀਆਂ ਤੇ ਆਜ਼ਾਦ ਉਮੀਦਵਾਰਾਂ ਨੇ ਜ਼ੋਰ ਲਾਇਆ, ਭਾਵੇਂ ਮਨਦੀਪ ਸਿੰਘ ਖਾਲਸਾ ਦੀ ਧਿਰ ਸੀ, ਪੁਨਰ ਸੁਰਜੀਤ ਅਕਾਲੀ ਦਲ ਸੀ, ਪੰਥਕ ਕੌਂਸਲ ਸੀ, ਸਿਮਰਨਜੀਤ ਸਿੰਘ ਮਾਨ ਦੀ party ਸੀ, ਵੱਖ-ਵੱਖ ਸਿੱਖ ਜਥੇਬੰਦੀਆਂ ਸੀ, ਵਾਰਸ ਪੰਜਾਬ ਦੇ ਜਥੇਬੰਦੀ ਸੀ, ਮਨਦੀਪ ਸਿੰਘ ਖਾਲਸਾ ਨਾਲ ਜੁੜੀਆਂ ਜਥੇਬੰਦੀਆਂ ਸੀ, ਪਿੰਡ ਪਿੰਡ ਇਹਨਾਂ ਨੇ ਪਹੁੰਚ ਕੀਤੀ ਸਾਰੀਆਂ ਜਥੇਬੰਦੀਆਂ ਨੇ। ਇਹਨਾਂ ਨੇ ਵੋਟ ਆਪਣੇ ਕੈਂਡੀਡੇਟ ਮਨਦੀਪ ਸਿੰਘ ਖਾਲਸਾ ਦੇ ਲਈ ਮੰਗੀ। Bhagwant mann ਕਿਉਂਕਿ ਸੱਤਾ ਦਾ ਮੁੱਖ ਮੰਤਰੀ ਹੈ ਪੰਜਾਬ ਵਾਲੀ ਦਾ, ਉਹਨਾਂ ਨੇ ਵੱਡੇ ਵੱਡੇ ਰੋਡ ਸ਼ੋਅ ਕੱਢੇ, ਪਿੰਡਾਂ ਪਿੰਡਾਂ ਦੇ ਵਿੱਚ ਉਹ ਵੀ ਗਏ ਨੇ ਰੋਡ ਸ਼ੋਅ ਕਰਦੇ, ਤੇ ਉਹਨਾਂ ਦੇ ਵਲੰਟੀਅਰ ਵਰਕਰਾਂ ਨੇ ਵੀ ਬੜਾ ਜ਼ੋਰ ਲਾਇਆ। Aam Aadmi party ਦੇ ਵੀ ਕਈ ਐਮਪੀ, ਮੰਤਰੀ ਪੰਜਾਬ ਦੇ ਇਹਨਾਂ ਤਰਨ ਤਾਰਨ ਦੇ ਪਿੰਡਾਂ 'ਚ ਸਰਗਰਮ ਰਹੇ ਨੇ। ਭਾਵੇਂ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਨੇ ਤਾਂ ਇੱਕ ਅੱਧਾ ਦੋ ਦੋ ਗੇੜੇ ਹੀ ਲਾਏ ਨੇ, ਪਰ ਦਿੱਲੀ ਦੀ ਬਾਕੀ ਲੀਡਰਸ਼ਿਪ ਨਦਾਰਦ ਰਹੀ ਹੈ ਕਿਉਂਕਿ ਪਤਾ ਹੈ ਸਭ ਨੂੰ ਕਿ ਇਹ ਪੰਥਕ ਹਲਕਾ ਹੈ। ਸੋ ਅੱਜ ਜਿਹੜੀ VOTING ਹੋਣੀ ਹੈ, ਇਹ ਗੱਲ ਮਹੱਤਵਪੂਰਨ ਰਹਿਣੀ ਹੈ ਸਭ ਤੋਂ ਜ਼ਿਆਦਾ ਕਿ ਪੰਜਾਬ ਦੇ ਤਰਨ ਤਾਰਨ ਹਲਕੇ ਦੇ ਲੋਕ, ਜਿਹੜੇ ਤਰਨ ਤਾਰਨ ਜਿਹਨੂੰ ਪੰਥਕ ਹਲਕਾ ਕਿਹਾ ਜਾਂਦਾ ਹੈ, ਮਾਝੇ ਤੇ ਦੁਆਬੇ ਦੀ ਪੰਥਕ ਬੈਲਟ ਮੰਨਿਆ ਜਾਂਦਾ ਹੈ, ਹੁਣ ਇਹ ਲੋਕ ਜਿਹੜੇ ਸਰਹੱਦ ਤੇ ਵੀ ਨੇ, ਇਹ ਲੋਕ ਆਪਣੇ ਮੈਂਬਰ ਦੀ ਚੋਣ ਕਿਹੜੇ ਮੁੱਦਿਆਂ ਨੂੰ ਆਧਾਰ ਬਣਾ ਕੇ ਕਰਦੇ ਨੇ? ਪੰਥਕ ਹਲਕਾ, ਪੰਥਕ ਮੁੱਦਿਆਂ ਦੀ ਗੱਲ ਹੋਣੀ ਹੈ। ਹੁਣ ਇਹ ਪੰਥਕ ਮੁੱਦਿਆਂ ਤੇ ਆਪਣਾ ਨੁਮਾਇੰਦਾ ਚੁਣਨਗੇ ਜਾਂ Bhagwant mann ਦੇ ਡਿਵੈਲਪਮੈਂਟ ਦੇ ਏਜੰਡੇ ਤੇ? ਕਿਉਂਕਿ Bhagwant mann ਦੀ ਸਰਕਾਰ ਕਹਿੰਦੀ ਅਸੀਂ ਤਾਂ ਡਿਵੈਲਪਮੈਂਟ ਦੇ ਏਜੰਡੇ ਤੇ ਅੱਗੇ ਵਧ ਰਹੇ ਹਾਂ, ਅਸੀਂ ਧਰਮ ਤੇ ਸਿਆਸਤ ਇਕੱਠੇ ਨਹੀਂ ਕਰਦੇ, ਅਸੀਂ ਧਰਮ ਨੂੰ ਸਿਆਸਤ ਲਈ ਨਹੀਂ ਵਰਤਦੇ। ਉਹਨਾਂ ਦੀ ਇਹ ਫਿਲਾਸਫੀ ਹੈ Aam Aadmi party ਦੀ। ਪਰ ਉਮੀਦਵਾਰ ਜਿਹੜਾ ਹਰਮੀਤ ਸਿੰਘ ਸੰਧੂ ਹੈ Aam Aadmi party ਦਾ, ਉਹ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੁਣ punjabi party ਮੰਨੀ ਜਾਂਦੀ ਹੈ, ਕਿਸੇ ਵੇਲੇ ਪੰਥਕ party ਸੀ, ਜਾਂ ਹੈ ਵੀ ਹੈ ਕਈ ਲੋਕਾਂ ਲਈ ਅਕਾਲੀ ਦਲ ਅੱਜ ਵੀ, ਉਸ party ਚੋਂ aam aadmi party ਚ ਆਇਆ। ਸੋ aam aadmi party ਨੇ ਇੱਕ ਪੁਰਾਣੀ ਪੰਥਕ party ਦੇ ਉਮੀਦਵਾਰ ਨੂੰ ਟਿਕਟ ਦਿੱਤੀ ਹੈ ਇਸ ਫਲਸਫੇ ਤੇ ਕਿ ਅਸੀਂ ਧਰਮ ਦੀ ਰਾਜਨੀਤੀ 'ਚ ਭਰੋਸਾ ਨਹੀਂ ਕਰਦੇ, ਅਸੀਂ ਕੰਮਾਂ ਦੀ ਰਾਜਨੀਤੀ ਕਰਦੇ ਹਾਂ। ਹੁਣ ਤਰਨ ਤਾਰਨ ਦੇ ਲੋਕ Bhagwant mann ਦੇ ਕੰਮਾਂ ਨੂੰ ਤਰਜੀਹ ਦੇ ਕੇ ਵੋਟ ਪਾਉਣਗੇ ਵੀ ਅਸੀਂ ਮੁਫਤ ਬਿਜਲੀ ਕਰਤੀ, ਅਠਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦੇਤੀਆਂ, ਟੇਲਾਂ ਤੱਕ ਪਾਣੀ ਪਹੁੰਚਾਤਾ, ਅਸੀਂ ਕਿਸਾਨੀ ਨੂੰ ਮੁਆਵਜ਼ਾ ਦੇਤਾ, ਜਿਵੇਂ ਕੇਜਰੀਵਾਲ ਸਾਹਿਬ ਕਹਿੰਦੇ ਸੀ, ਗੁਜਰਾਤ 'ਚ ਸ਼ਾਇਦ ਬੋਲ ਰਹੇ ਸੀ ਇੱਕ ਰੈਲੀ ਨੂੰ, ਜਿਵੇਂ Bhagwant mann ਉਹਨਾਂ ਨੇ ਸਮਾਗਮ ਕੀਤਾ ਸੀ, ਕਿੰਨੇ ਕਰੋੜ ਦੇ ਕਰਜ਼ੇ ਵੰਡਤੇ, ਕੀ ਕਿਸਾਨੀ ਨੂੰ ਕਰਜ਼ਾ ਮਿਲ ਗਿਆ? ਤਰਨ ਤਾਰਨ ਦੇ ਤਰਨ ਤਾਰਨ ਸਿੱਧੇ ਤੌਰ ਤੇ ਬਹੁਤਾ ਪ੍ਰਭਾਵਿਤ ਨਹੀਂ ਰਿਹਾ, ਪਰ ਤਰਨ ਤਾਰਨ ਜ਼ਿਲ੍ਹਾ ਪ੍ਰਭਾਵਿਤ ਰਿਹਾ। ਇਹ ਮੁੱਦਾ ਹੈ। ਕਿਸਾਨਾਂ ਨੂੰ ਉਹਨਾਂ ਦੇ ਝਾੜ ਦਾ ਮੁੱਲ ਮਿਲ ਗਿਆ, ਸਾਰੇ ਝੋਨੇ ਤੋਂ ਜਿੰਨੀ ਉਹਨਾਂ ਨੂੰ ਉਮੀਦ ਸੀ ਉਹ ਸਹੂਲਤ ਮਿਲ ਗਈ। ਇਹ ਸਾਰੇ ਵਿਸ਼ੇ ਰਹਿਣਗੇ ਕਿਉਂਕਿ ਇਹ ਡਿਵੈਲਪਮੈਂਟ ਦਾ ਏਜੰਡਾ ਹੈ। Bhagwant mann ਸਾਹਿਬ ਕਹਿੰਦੇ ਅਸੀਂ ਡਿਵੈਲਪਮੈਂਟ ਦੇ ਏਜੰਡੇ ਤੇ ਵੋਟ ਮੰਗ ਰਹੇ ਹਾਂ। ਸੋ ਅਠਵੰਜਾ ਹਜ਼ਾਰ ਚੋਂ ਇਸ ਹਲਕੇ ਦੇ ਕਿੰਨੇ ਕੁ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਨੇ, ਉਹ ਮੁੱਦਾ ਕਿੱਡਾ ਵੱਡਾ ਹੁੰਦਾ ਹੈ, ਦੇਖਣ ਵਾਲੀ ਗੱਲ ਰਹੂਗੀ। ਚੌਦਾਂ ਨੂੰ ਰਿਜ਼ਲਟ ਆ ਜਾਣਾ ਹੈ, ਅੱਜ ਵੋਟਾਂ ਪੈ ਜਾਣੀਆਂ ਨੇ, ਇਹ ਸਾਰੀਆਂ ਗੱਲਾਂ ਦਾ ਪ੍ਰਭਾਵ ਜਾਊਗਾ। ਟੇਲਾਂ ਤੱਕ ਪਾਣੀ, ਫਿਰ ਜਿਹੜੇ ਲਾਅ ਐਂਡ ਆਰਡਰ ਦੇ ਮੁੱਦੇ ਨੇ, ਕਾਨੂੰਨ ਵਿਵਸਥਾ ਦਾ ਮੁੱਦਾ ਹੈ। ਜਿਵੇਂ Bhagwant mann ਥਾਂ ਥਾਂ ਤੇ ਕਹਿ ਰਿਹਾ ਹੈ ਕਿ ਅਕਾਲੀ ਦਲ ਨੇ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਹੈ। ਇਹ Bhagwant mann ਦਾ ਦਾਅਵਾ ਹੈ, ਮੰਚਾਂ ਤੋਂ ਕਈ ਵਾਰ ਉਹ ਬੋਲਦੇ ਨੇ, ਮੈਂ ਨਹੀਂ ਕਹਿ ਰਿਹਾ। ਮੈਂ ਤਦ ਤੱਕ ਕਿਸੇ ਵਿਅਕਤੀ ਬਾਰੇ ਗੈਂਗਸਟਰ ਸ਼ਬਦ ਨਹੀਂ ਵਰਤਦਾ ਜਦੋਂ ਤੱਕ ਅਦਾਲਤ ਨਹੀਂ ਕਹਿ ਦਿੰਦੀ। ਹੁਣ ਸਵਾਲ ਇਹ ਹੈ ਕਿ ਲਾਅ ਐਂਡ ਆਰਡਰ, ਉਹ ਮੈਂ ਅੱਗੇ ਵੀ ਜ਼ਿਕਰ ਕਰਦਾ, ਅਕਾਲੀ ਬੀਜੇਪੀ ਦੇ ਰਾਜ ਦੇ ਵਿੱਚ ਵੀ ਲਾਅ ਐਂਡ ਆਰਡਰ ਇਹੀ ਸੀ, ਬੇਅਦਬੀਆਂ ਅਕਾਲੀ ਦਲ ਦੇ ਰਾਜ 'ਚ ਹੀ ਹੋਈਆਂ ਸੀ। ਅੱਜ ਸੁਖਬੀਰ ਬਾਦਲ ਲਾਅ ਐਂਡ ਆਰਡਰ ਤੇ ਸਵਾਲ ਚੱਕਦਾ, ਕਾਂਗਰਸ ਵਾਲੇ ਲਾਅ ਐਂਡ ਆਰਡਰ ਤੇ ਸਵਾਲ ਚੱਕਦੇ ਨੇ। ਕੈਪਟਨ ਅਮਰਿੰਦਰ ਦੇ ਰਾਜ ਦੇ ਵਿੱਚ ਵੀ ਲਾਅ ਐਂਡ ਆਰਡਰ ਦੀ ਸਥਿਤੀ ਇਸੇ ਤਰ੍ਹਾਂ ਦੀ ਸੀ। ਕਿੰਨੇ ਉਸ ਵਕਤ ਮਰਡਰ ਹੋਏ ਕੈਪਟਨ ਅਮਰਿੰਦਰ ਵੇਲੇ ਲੜੀ ਬੰਨ੍ਹ ਕੇ, ਤੇ ਬਾਦਲਾਂ ਵੇਲੇ ਕਿੰਨੇ ਹੋਏ ਸਾਨੂੰ ਸਾਰਿਆਂ ਨੂੰ ਪਤਾ ਹੈ। ਤੇ ਉਹੀ ਕੰਮ Bhagwant mann ਵੇਲੇ ਚੱਲ ਰਿਹਾ, ਪਰ ਇਹ ਕਿਉਂਕਿ ਬਦਲਾਅ ਵਾਲੀ ਸਰਕਾਰ ਸੀ, ਸੋ ਬਦਲਾਅ ਲਾਅ ਐਂਡ ਆਰਡਰ ਦੇ ਮਾਮਲੇ 'ਚ ਕੋਈ ਨਹੀਂ ਹੋਇਆ, ਉੱਥੇ ਹੀ ਹੈ ਕੰਮ। ਨਾ punjab ਕਰਜ਼ੇ 'ਚੋਂ ਬਾਹਰ ਆਇਆ, ਕੰਮ ਉੱਥੇ ਹੀ ਖੜਾ, ਕਰਜ਼ਾ ਹੋਰ ਵੱਧ ਗਿਆ। ਚਲੋ ਇਹ ਤਾਂ ਵਧਣਾ ਹੀ ਸੀ, ਕਰਜ਼ੇ ਬਿਨਾਂ ਤਾਂ punjab ਚੱਲਣਾ ਨਹੀਂ। ਇਹ ਤਾਂ ਜ਼ਿਲ੍ਹਾ ਜੁਲਾ ਕੋਈ ਵੇਚਣਾ ਪੈਣਾ, ਕਿਉਂਕਿ punjab ਸਰਕਾਰ ਕਹਿੰਦੇ ਤਿਆਰੀ ਕਰ ਰਹੀ ਹੈ ਕਿ ਕਈ ਸਰਕਾਰੀ ਜ਼ਮੀਨਾਂ ਨੇ, ਉਹਨਾਂ ਦੀਆਂ ਕਹਿੰਦੇ ਸੂਚੀਆਂ ਸਾਚੀਆਂ ਬਣ ਰਹੀ ਹੈ ਵੀ ਆਪਾਂ ਵੇਚ ਦਈਏ।
ਹਜੇ ਤਾਂ ਰੌਲਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਇਹ ਪਈ ਜਾਂਦਾ ਹੈ, ਕਹਿੰਦੇ ਜੀ ਕੇਂਦਰ ਇਹਦੇ ਤੇ ਅਧਿਕਾਰ ਕਰਨਾ ਚਾਹੁੰਦਾ ਹੈ। ਉਧਰ ਇੱਕ ਵਾਈਸ ਚਾਂਸਲਰ ਸੀ ਡਾਕਟਰ ਕਿਰਪਾਲ ਸਿੰਘ ਔਲਖ, ਜਿਹਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲਈ ਜ਼ਮੀਨ ਇਕੱਠੀ ਕੀਤੀ ਸੀ। ਕਹਿੰਦੇ ਹੁਣ ਵਾਲੀ ਸਰਕਾਰ ਦੀ ਨਜ਼ਰ ਹੈ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਜੇ ਕੋਈ ਲੱਭਦੀ ਹੈ ਤੇ ਵੇਚ-ਬੂਚ ਲਈਏ, ਸਰਕਾਰ ਕੋਲੇ ਪੈਸੇ ਆ ਜਾਣਗੇ। ਕਈ ਜ਼ਮੀਨਾਂ ਵੇਚਣ ਦੀ ਤਿਆਰੀ ਚੱਲ ਰਹੀ ਹੈ, ਕਹਿੰਦੇ ਜ਼ਮੀਨਾਂ ਜ਼ਮੂਨਾਂ ਦੇਖੀਆਂ ਜਾ ਰਹੀਆਂ ਨੇ। ਸੋ ਮਤਲਬ ਇੱਕ ਪਾਸੇ ਸਰਕਾਰ ਬਦਲਾਅ ਵਾਲੀ ਸੁਖਬੀਰਾਂ ਤੇ ਇਲਜ਼ਾਮ ਲਾਉਂਦੀ ਸੀ ਵੀ ਰੈਸਟ ਹਾਊਸ ਵੇਚ ਤੇ ਪੰਜਾਬ ਦੇ, ਬਿਜਲੀ ਸਮਝੌਤੇ ਮਹਿੰਗੇ ਕਰਤੇ, ਤੇ ਅੱਜ aam aadmi party ਦੀ ਸਰਕਾਰ ਤੇ ਇਹ ਇਲਜ਼ਾਮ ਲੱਗਦੇ ਆ ਵੀ ਭਾਈ ਹੁਣ ਤੁਸੀਂ ਜ਼ਮੀਨ ਵੇਚਣ ਦੀ ਤਿਆਰੀ ਕਰਦੇ ਹੋ। ਇਹ ਬਦਲਾਅ ਵਾਲੀ ਸਰਕਾਰ, ਇਹ ਮੁੱਦਾ ਲੋਕਾਂ ਦੇ ਅੱਗੇ, ਲੋਕ ਤਰਨ ਤਾਰਨ ਦੇ ਇਹਨਾਂ ਗੱਲਾਂ ਨੂੰ ਆਪਣੇ ਜ਼ਿਹਨ 'ਚ ਰੱਖਣਗੇ। ਹਾਲਾਂਕਿ Bhagwant mann ਨੇ ਅਫੀਸ਼ੀਅਲ ਤੌਰ ਤੇ ਨਹੀਂ ਕਿਹਾ ਹਜੇ ਤੱਕ ਵੀ ਮੈਂ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਵੇਚਣੀ ਹੈ ਜਾਂ ਮੈਂ ਕੋਈ ਪੀ ਡਬਲਿਊ ਡੀ ਦੀ ਜਾਂ ਪੀ ਐਸ ਪੀ ਐਸ ਟੀ ਬਿਜਲੀ ਬੋਰਡ ਦੀ ਜ਼ਮੀਨ ਵੇਚਣੀ ਹੈ, ਉਹਨੇ ਕਿਹਾ ਨਹੀਂ ਹਜੇ ਤੱਕ। ਪਰ ਅਖਬਾਰਾਂ ਅਖਬੂਰਾਂ 'ਚ, ਸੋਸ਼ਲ ਮੀਡੀਆ ਤੇ ਖਬਰਾਂ ਲੱਗਣ ਲੱਗ ਗਈਆਂ ਵੀ ਭਾਈ ਜ਼ਮੀਨ ਵੇਚ ਸਕਦੇ ਨੇ, ਇਹ ਦੇਖੀ ਜਾਂਦੇ ਨੇ। ਹੁਣ ਇਹਦੇ ਤੇ Bhagwant mann ਨੇ ਹਜੇ ਤੱਕ ਕਲੈਰਿਟੀ ਨਹੀਂ ਦਿੱਤੀ। Bhagwant mann ਕਹਿ ਦੇ ਕਿਸੇ ਦਿਨ ਮੰਚ ਤੋਂ ਵੀ ਮੈਂ ਇੱਕ ਵੀ ਸਰਕਾਰੀ ਜ਼ਮੀਨ ਨਹੀਂ ਵੇਚਣੀ, ਉਹਦੇ ਨਾਲ Bhagwant mann ਤਕੜਾ ਹੋਊਗਾ। ਕਿਉਂਕਿ ਪੰਜਾਬ 'ਚ ਜੇ ਸਰਕਾਰ ਆਪਣੀ ਜ਼ਮੀਨ ਵਿੱਚ, ਦੇਖੋ ਇੰਨੀ ਖੇਤੀਬਾੜੀ ਯੂਨੀਵਰਸਿਟੀ ਨੂੰ ਲੋੜ ਹੈ, ਬੜੀਆਂ ਸ਼ਹਿਰ ਦੇ ਵਿੱਚ, ਲੁਧਿਆਣੇ ਵਰਗੇ ਸ਼ਹਿਰ 'ਚ ਜਿਹੜੀਆਂ ਜਗ੍ਹਾਵਾਂ ਨੇ ਉੱਥੇ ਪਾਰਕਿੰਗਾਂ ਬਣਾ ਦਿਓ, ਲੋਕ ਆਪਸ 'ਚ ਲੜਦੇ ਆ, ਗੱਡੀ ਖੜ੍ਹੀ ਕਰਨ ਨੂੰ ਸਮਾਂ ਨਹੀਂ, ਪੁਲਿਸ ਵਾਲੇ ਚਲਾਨ ਕੱਟ ਜਾਂਦੇ ਦੁਕਾਨ ਦੇ ਬਾਹਰ ਖੜ੍ਹੀ ਗੱਡੀ ਦਾ। ਸੋ ਇਹ ਥਾਵਾਂ ਪਾਰਕਿੰਗ ਬਣਾ ਦਿਓ ਜੇ ਇੱਥੇ ਸਰਕਾਰ ਕੋਲੇ ਪੈਸੇ ਨਹੀਂ ਇਮਾਰਤ ਬਣਾਉਣ ਦੇ, ਕਾਲਜ ਬਣਾਉਣ ਦੇ, ਯੂਨੀਵਰਸਿਟੀ ਬਣਾਉਣ ਦੇ ਪੈਸੇ ਨਹੀਂ, ਤੇ ਉਹਨੂੰ ਪਾਰਕਿੰਗ ਬਣਾ ਦਿਓ, ਵੀਹ ਤੀਹ ਰੁਪਏ ਪ੍ਰਤੀ ਗੱਡੀ ਮਿਲ ਜਾਣਗੇ, ਸਰਕਾਰ ਦਾ ਚਾਰ ਪੈਸੇ ਦਾ ਜੁਗਾੜ ਹੋ ਜਾਊਗਾ। ਇਸ ਰੂਪ 'ਚ ਸੋਚਿਆ ਜਾ ਸਕਦਾ। ਮਲਟੀਪਲ ਪਾਰਕਿੰਗ ਬਣਾ ਦਿਓ, ਠੇਕੇਦਾਰ ਨੂੰ ਹੀ ਦੇ ਦਿਓ ਕਿਸੇ ਨੂੰ, ਜਿਵੇਂ ਟੋਲ ਕੰਪਨੀਆਂ ਟੋਲ ਬਣਾ ਕੇ ਵਸੂਲਦੀਆਂ ਨੇ, ਕਿਸੇ ਵੱਡੀ ਕੰਪਨੀ ਨੂੰ ਦੇ ਦਿਓ, ਉਹਨਾਂ ਨੇ ਅੱਠ ਅੱਠ ਦਸ ਦਸ ਮੰਜ਼ਿਲਾ ਪਾਰਕਿੰਗਾਂ ਬਣਾ ਦੇਣੀਆਂ, ਪੰਜ ਪੰਜ ਸੱਤ ਸੌ ਹਜ਼ਾਰ ਹਜ਼ਾਰ ਗੱਡੀ ਖੜਨ ਜੋਗੀ ਹੋ ਜਾਊਗੀ। ਦੇਖੋ ਦਿਨ ਦੇ ਕਿੰਨੇ ਪੈਸੇ ਆਉਂਦੇ ਭਾਈ। ਜੇ ਪੈਸਾ ਕਮਾਉਣਾ ਹੈ ਤੇ ਸਰਕਾਰ ਇਸ ਰੂਪ 'ਚ ਕਮਾਵੇ, ਤੇ ਪ੍ਰਾਈਵੇਟ ਠੇਕੇਦਾਰ ਨੂੰ ਵੀ ਕਿਉਂ ਦੇਣਾ ਹੈ? ਲੋਨ ਲੈ ਕੇ ਸਰਕਾਰ ਬਣਾ ਲੇ ਭਾਈ, ਹੌਲੀ ਹੌਲੀ ਲੋਕਾਂ ਦੀਆਂ ਪਰਚੀਆਂ 'ਚੋਂ ਲੋਨ ਲਾਹੀ ਚੱਲਿਓ। ਦੇਖੋ ਉਸਾਰੂ ਕੰਮ ਤਾਂ ਇਸੇ ਰੂਪ 'ਚ ਹੋਊਗਾ। ਬੱਸਾਂ ਬੰਦ ਕਰੋ ਪੰਜਾਬ 'ਚ, ਪ੍ਰਾਈਵੇਟ ਸਰਕਾਰੀ ਬੱਸਾਂ ਚਲਾਓ ਸਾਰੀਆਂ। ਪ੍ਰਾਈਵੇਟ ਬੱਸਾਂ ਵਾਲਿਆਂ ਨੂੰ ਕੰਪਨੀਆਂ ਵਾਲਿਆਂ ਨੇ ਕਮਾ ਲਏ, ਉਹਨਾਂ ਨੇ ਵੀ ਚੰਗੇ ਪੈਸੇ, ਉਹਨਾਂ ਨੂੰ ਚੰਗਾ ਭਾਅ ਦੇ ਕੇ ਖਰੀਦ ਲਓ, ਚਾਰ ਪੈਸੇ ਸਰਕਾਰ ਦੇ ਖਾਤੇ 'ਚ ਆ ਜਾਣਗੇ। ਹਿਮਾਚਲ ਵਾਲੇ, ਹਰਿਆਣੇ ਵਾਲੇ ਕਿੰਨੀਆਂ ਸੋਹਣੀਆਂ ਬੱਸਾਂ ਤੇ ਉਹ ਆਮਦਨ ਕਰਦੇ ਨੇ ਬੱਸਾਂ ਤੋਂ। ਸਾਡੇ ਬੱਸ ਲੀਡਰਾਂ ਦੀ ਹੈ, ਸਾਡੇ ਟਰਾਂਸਪੋਰਟਾਂ ਲੀਡਰਾਂ ਦੀਆਂ ਨੇ, ਚਲੋ ਜਿਉਂਦੇ ਵਸਦੇ ਰਹਿਣ, ਪਰ ਫਿਰ ਉਹ ਟਰਾਂਸਪੋਰਟਰਾਂ ਚਲਾਉਣ। ਜੇ ਸਿਆਸਤ ਕਰਨੀ ਹੈ ਤੇ ਫਿਰ ਟਰਾਂਸਪੋਰਟਰਾਂ ਨਾ ਟਰਾਂਸਪੋਰਟਾਂ ਨਾ ਚਲਾਉਣ ਭਾਈ।
ਕਿਉਂਕਿ ਸਰਕਾਰੀ ਹੋਣੀਆਂ ਚਾਹੀਦੀਆਂ ਨੇ। ਅਗਰ ਉਹਨਾਂ ਨੇ ਸੱਚਮੁੱਚ ਸੇਵਾ ਕਰਨੀ ਹੈ, ਆਪਣੀ ਟਰਾਂਸਪੋਰਟ ਸੂਬੇ ਨੂੰ ਦੇ ਦੇਣ, ਪੰਜਾਬ ਸਰਕਾਰ ਨੂੰ ਦੇ ਦੇਣ। ਨੋ ਪ੍ਰੋਫਿਟ ਨੋ ਲਾਸ ਤੇ ਵੀ ਤੁਸੀਂ ਚਲਾ ਕੇ ਤੁਸੀਂ ਕਮਾ ਲਓ। ਸਾਰੀਆਂ ਟਰਾਂਸਪੋਰਟਾਂ ਲਗਭਗ ਪ੍ਰੋਫਿਟ 'ਚ ਨੇ, ਵੱਡੀਆਂ ਵੱਡੀਆਂ। ਮੇਰੇ ਕਹਿਣ ਦਾ ਮਤਲਬ ਹੈ ਕਿ ਬਦਲਾਅ ਕਰਨਾ ਚਾਹੀਦਾ ਸੀ। ਰੇਤ ਪਾਲਿਸੀ ਸਰਕਾਰੀ ਹੋ ਜਾਂਦੀ, ਰੇਤਾ ਸਰਕਾਰੀ ਵਿਕਦਾ। ਅੱਜ ਵੀ ਰੇਤੇ ਦਾ ਭਾਅ ਕੋਈ ਗਰੀਬ ਕਮਰਾ ਨਹੀਂ ਪਾ ਸਕਦਾ। ਮਜ਼ਦੂਰ ਨੇ ਵੀ ਆਪਣਾ ਘਰ ਬਣਾਉਣਾ ਹੋਵੇ, ਰੇਤੇ ਦੀ ਟਰਾਲੀ ਦੇਖ ਕੇ ਸੁਪਨਿਆਂ 'ਚ ਪੈ ਜਾਂਦਾ ਵੀ ਹੁਣ ਮੈਂ ਕੀ ਕਰਾਂ। ਇੱਟਾਂ ਦਾ ਰੇਟ ਦੇਖ ਲਓ, ਭੱਠੇ ਵਾਲੇ ਅੰਦੋਲਨ ਕਰਦੇ ਨੇ ਵੀ ਸਾਡੀ ਵਿਕ ਨਹੀਂ ਰਹੀ, ਲੋਕਾਂ ਕੋਲੇ ਪੈਸੇ ਨਹੀਂ, ਇੱਟ ਵਿਕੇ ਕਿੱਥੋਂ? ਸੋ ਸਥਿਤੀਆਂ ਜਿਹੜੀਆਂ ਨੇ, ਮੁੱਦੇ ਡਿਵੈਲਪਮੈਂਟ ਦੇ ਏਜੰਡੇ ਦੇ ਵਿੱਚ ਇਹ ਸਾਰੀਆਂ ਗੱਲਾਂ ਆਉਂਦੀਆਂ ਨੇ। ਸ਼ਰਾਬ ਤੋਂ ਓਡੀ ਕਮਾਈ ਨਹੀਂ ਹੋਈ ਜਿੱਡੀ ਹੋਣੀ ਚਾਹੀਦੀ ਸੀ, ਰੇਤੇ ਤੋਂ ਓਡੀ ਕਮਾਈ ਨਹੀਂ ਹੋਈ। ਇਹ ਸਾਰੇ ਮੁੱਦੇ ਨੇ ਜਿਹਨੂੰ ਦੇਖ ਕੇ ਲੋਕ ਵੋਟਾਂ ਪਾਉਣਗੇ। ਇੱਕ ਪਾਸੇ ਪੰਥਕ ਮੁੱਦੇ ਨੇ, ਅੰਮ੍ਰਿਤਪਾਲ ਦਾ ਮੁੱਦਾ ਹੈ, ਸਿੱਖ ਨੌਜਵਾਨਾਂ ਤੇ ਐਨ ਐਸ ਏ ਲਾਉਣ ਦਾ ਮੁੱਦਾ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮੁੱਦਾ ਹੈ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈ। ਇਹ ਸਾਰੇ ਮੁੱਦੇ ਨੇ। ਪੁਲਿਸ ਅਫਸਰਾਂ ਦੀ ਜਾਂਚ ਦਾ ਮੁੱਦਾ ਹੈ ਜਿਨ੍ਹਾਂ ਨੇ ਝੂਠੇ ਐਨਕਾਊਂਟਰ ਕੀਤੇ, ਕਰਪਸ਼ਨ ਦਾ ਮੁੱਦਾ ਹੈ। ਖੈਰ, ਤਰਨ ਤਾਰਨ ਚ ਸਰਕਾਰੀ ਧਿਰ ਨੇ ਤਾਂ ਬਹੁਤਾ ਕਰਪਸ਼ਨ ਦਾ ਮੁੱਦਾ ਚੱਕਿਆ ਨਹੀਂ, ਕਿਉਂਕਿ ਤਾਜ਼ਾ ਤਾਜ਼ਾ ਭੁੱਲਰ ਚੱਕਿਆ ਸੀਬੀਆਈ ਨੇ। ਪਰ ਇਹ ਮੁੱਦੇ ਬਹੁਤ ਵੱਡੇ ਨੇ। ਇਹ ਸਾਰੇ ਮੁੱਦਿਆਂ ਨੂੰ ਆਧਾਰ ਮੰਨ ਕੇ ਲੋਕਾਂ ਨੇ ਵੋਟਾਂ ਪਾਉਣੀਆਂ ਨੇ। ਹੁਣ ਦੇਖਦੇ ਹਾਂ ਵੀ ਲੋਕ ਕਿਸ ਪਾਸੇ ਵੋਟ ਪਾਉਂਦੇ ਨੇ। ਅੰਮ੍ਰਿਤਪਾਲ ਦੇ ਮਾਮਲੇ 'ਚ ਕੱਲ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ। ਸੁਪਰੀਮ ਕੋਰਟ ਨੇ ਅੰਮ੍ਰਿਤਪਾਲ ਦੀ ਪਟੀਸ਼ਨ ਸੁਣਨ ਤੋਂ ਇਨਕਾਰ ਕਰਤਾ। ਅੰਮ੍ਰਿਤਪਾਲ ਸੁਪਰੀਮ ਕੋਰਟ ਗਿਆ ਸੀ ਵੀ ਮੇਰੇ ਤੇ ਤੀਜੀ ਵਾਰੀ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ, ਮੇਰੇ ਮੇਰੀ ਸੁਣਵਾਈ ਕੀਤੀ ਜਾਵੇ, ਤੇ ਉਹਨਾਂ ਨੇ ਹਾਈ ਕੋਰਟ ਨੂੰ ਦੇ ਕਹਿਤਾ ਵੀ ਤੁਸੀਂ ਹਾਈ ਕੋਰਟ 'ਚ ਜਾਓ, ਤੇ ਹਾਈ ਕੋਰਟ ਨੂੰ ਸਿਫਾਰਿਸ਼ ਕਰਤੀ ਕਿ ਛੇ ਮਹੀਨਿਆਂ ਦੇ ਵਿੱਚ ਵਿੱਚ ਹਾਈ ਕੋਰਟ ਫੈਸਲਾ ਦੇਵੇ। ਇਹ ਹਦਾਇਤ ਕੀਤੀ ਹੈ ਹਾਈ ਕੋਰਟ ਨੇ। ਇਹ ਇੱਕ ਉਮੀਦ ਦੀ ਕਿਰਨ ਬਣੀ ਹੈ ਅੰਮ੍ਰਿਤਪਾਲ ਸਿੰਘ ਲਈ। ਹੋ ਸਕਦਾ ਹੈ high court National Security Act ਦੇ ਮਾਮਲੇ ਤੇ ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਦੇ ਉੱਤੇ ਨਿਪਟਾਰਾ ਕਰ ਦੇ। ਇਹ ਵੀ ਹੋ ਸਕਦਾ ਹੈ ਕਿ ਐਨਐਸਏ ਹਟ ਜੇ, ਇਹ ਵੀ ਹੋ ਸਕਦਾ ਬਰਕਰਾਰ ਰਵੇ, ਪਰ ਇੱਕ ਉਮੀਦ ਦੀ ਕਿਰਨ ਬਣੀ ਹੈ। ਅਗਰ ਨੈਸ਼ਨਲ ਸਿਕਿਉਰਿਟੀ ਐਕਟ ਹਟਦਾ ਹੈ, ਭਾਵੇਂ ਦੂਜੇ ਮੁਕੱਦਮੇ ਨੇ ਜਿਹੜੇ ਅੰਮ੍ਰਿਤਪਾਲ ਸਿੰਘ ਤੇ ਉਹ ਚੱਲਦੇ ਰਹਿਣਗੇ, ਪਰ ਉਹਨਾਂ ਦੇ ਵਿੱਚ ਇੱਕ ਸਮੇਂ ਬਾਅਦ ਉਹਨੂੰ ਜ਼ਮਾਨਤ ਮਿਲ ਜੂ। ਨੈਸ਼ਨਲ ਸਿਕਿਉਰਿਟੀ ਐਕਟ ਦੇ ਵਿੱਚ ਤਾਂ ਜ਼ਮਾਨਤ ਵੀ ਨਹੀਂ। ਉਹਨਾਂ ਮਾਮਲਿਆਂ 'ਚ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਮਿਲ ਜੂ ਵੀ ਭਾਈ ਮੇਰੇ ਹਲਕੇ 'ਚ ਹੜ੍ਹ ਆਏ ਸੀ, ਮੈਂ ਪੈਸਾ ਦੇਣਾ ਹੈ ਹਲਕੇ ਦੇ ਲੋਕਾਂ ਨੂੰ, ਮੈਂ ਪਾਰਲੀਮੈਂਟ ਦਾ ਸੈਸ਼ਨ ਕਰਨਾ ਹੈ। ਤਿੰਨ ਸੌ ਸੱਤ ਵਰਗੇ ਮੁਕੱਦਮਿਆਂ 'ਚੋਂ ਜਾਂ ਕਿਸੇ ਵੀ ਮੁਕੱਦਮੇ 'ਚ ਉਹਨੂੰ ਜ਼ਮਾਨਤ ਜਾਂ ਪੈਰੋਲ ਮਿਲ ਜੂਗੀ ਘੱਟੋ ਘੱਟ। ਨੈਸ਼ਨਲ ਸਿਕਿਉਰਿਟੀ ਐਕਟ 'ਚ ਤਾਂ ਉਹਨੂੰ ਕੁਝ ਨਹੀਂ ਮਿਲਦਾ ਸਿਵਾਏ ਛੁੱਟੀ ਦੇ। ਛੁੱਟੀ ਹੋਈ ਮਿਲਦੀ ਹੈ ਵੀ ਜੇ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ 'ਚ ਨਹੀਂ ਸੈਸ਼ਨ ਲਾ ਸਕਿਆ ਤੇ ਇਹਦੀ ਛੁੱਟੀ ਮਨਜ਼ੂਰ ਕਰ ਲਓ।
ਪਰ ਸਾਡੀਆਂ ਸੁਪਰੀਮ ਕੋਰਟਾਂ ਨੂੰ ਸੋਚਣ ਦੀ ਲੋੜ ਹੈ। ਸੁਪਰੀਮ ਕੋਰਟ ਨੂੰ ਇਹ ਸੁਣਵਾਈ ਕਰਨੀ ਚਾਹੀਦੀ ਸੀ ਮੇਰੇ ਨਜ਼ਰੀਏ ਤੋਂ। ਇੱਕ ਵਿਅਕਤੀ ਜਿਹਨੂੰ ਲੋਕਾਂ ਨੇ ਐਮਪੀ ਚੁਣ ਲਿਆ, ਸਾਡਾ ਸੰਵਿਧਾਨ ਉਹਨੂੰ ਚੋਣ ਲੜਨ ਦੀ ਇਜਾਜ਼ਤ ਦਿੰਦਾ ਤਾਂ ਹੀ ਲੜਿਆ ਨਾ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬਹਿ ਕੇ, ਜੇ ਸੰਵਿਧਾਨ ਇਜਾਜ਼ਤ ਦਿੰਦਾ। ਜੇ ਲੋਕਾਂ ਨੇ ਉਹਨੂੰ ਚੁਣ ਲਿਆ ਤੇ ਸੰਵਿਧਾਨ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੁਣ ਇਹ ਪਾਰਲੀਮੈਂਟ 'ਚ ਬੈਠਣਾ ਚਾਹੀਦਾ। ਉਹਨੂੰ ਜੇਲ੍ਹ 'ਚੋਂ ਪਾਰਲੀਮੈਂਟ, ਪਾਰਲੀਮੈਂਟ 'ਚੋਂ ਜੇਲ੍ਹ ਲੈ ਜਾਓ, ਕੀ ਦਿੱਕਤ ਹੈ? ਇੱਕ ਵਿਅਕਤੀ ਜੇਲ੍ਹ 'ਚ ਬਹਿ ਕੇ ਚੋਣ ਲੜ ਸਕਦਾ, ਹੋਰ ਨਹੀਂ ਕੁਝ ਕਰਨਾ ਤੇ ਸੁਪਰੀਮ ਕੋਰਟ ਵਿਵਸਥਾ ਬਣਾਵੇ। ਜਿਵੇਂ ਵੋਟ, ਜਦੋਂ ਵੋਟ ਪੈਣੀ ਸੀ ਰਾਸ਼ਟਰਪਤੀ ਦੀ ਚੋਣ ਲਈ, ਉਪ ਰਾਸ਼ਟਰਪਤੀ ਦੀ ਚੋਣ ਲਈ, ਅੰਮ੍ਰਿਤਪਾਲ ਸਿੰਘ ਦੀ ਵੋਟ ਬਣਾ ਕੇ ਭੇਜੀ ਗਈ ਸੀ। ਉਹ ਪਤਾ ਨਹੀਂ ਅੰਮ੍ਰਿਤਪਾਲ ਸਿੰਘ ਨੇ ਪਾਈ ਜਾਂ ਨਹੀਂ ਪਾਈ, ਪਰ ਉਹਨੂੰ ਬਣਾ ਕੇ ਭੇਜੀ ਗਈ ਸੀ ਵੋਟ। ਤੇ ਭਾਈ ਇੱਕ ਐਲ ਸੀ ਡੀ ਲਵਾ ਕੇ ਕੋਈ ਲਾਈਵ ਸੈਸ਼ਨ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਉਹਨੂੰ ਜੋੜ ਲਓ ਪਾਰਲੀਮੈਂਟ 'ਚ, ਅੰਮ੍ਰਿਤਪਾਲ ਸਿੰਘ ਵੀ ਤੇ ਹੋਰ ਵੀ ਜਿਹੜੇ ਐਮਪੀ ਜੇਲ੍ਹਾਂ 'ਚ ਬੈਠੇ ਨੇ, ਕਿਉਂਕਿ ਉਹ ਹੈਗੇ ਤਾਂ ਲੋਕ ਨੁਮਾਇੰਦੇ ਆ ਨਾ। ਅੰਮ੍ਰਿਤਪਾਲ ਸਿੰਘ ਹੁਣ ਅੰਮ੍ਰਿਤਪਾਲ ਸਿੰਘ ਨਹੀਂ, ਉਹ ਤਰਨ ਤਾਰਨ ਦੇ ਲੋਕਾਂ ਦਾ ਨੁਮਾਇੰਦਾ ਪਾਰਲੀਮੈਂਟ 'ਚ ਭੇਜਿਆ ਹੋਇਆ। ਸੰਵਿਧਾਨ ਉਹਨੂੰ ਚੋਣ ਲੜਨ ਦੀ ਇਜਾਜ਼ਤ ਦਿੰਦਾ, ਲੋਕ ਵੋਟ ਪਾ ਕੇ ਚੁਣ ਲੈਂਦੇ ਨੇ। ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਉਹਨੂੰ ਪਾਰਲੀਮੈਂਟ 'ਚ ਜੋੜੋ, ਉਹ ਆਪਣੇ ਹਲਕੇ ਦੀ ਗੱਲ ਕਰੇ, ਆਪਣੇ ਹਲਕੇ ਦੀ ਕੋਈ ਮੰਗ ਰੱਖੇ, ਕੋਈ ਮੁਆਵਜ਼ਾ ਦੇਣਾ ਹੈ। ਡੈਮੋਕ੍ਰੇਸੀ ਜ਼ਿਆਦਾ ਚੰਗੀ ਇਸੇ ਤਰ੍ਹਾਂ ਬਣ ਸਕਦੀ ਹੈ। ਸੋ ਇਸ ਕਰਕੇ ਸੰਵਿਧਾਨ ਦੀਆਂ ਬਹੁਤ ਸਾਰੀਆਂ ਜਿਹੜੀਆਂ ਤਾਕਤਾਂ ਨੇ, ਸੁਪਰੀਮ ਕੋਰਟ ਉਹਨਾਂ ਨੂੰ ਬਹਾਲ ਕਰਾਵੇ, ਸੁਪਰੀਮ ਕੋਰਟ ਦਾ ਬੈਂਚ ਇਸ ਤਰ੍ਹਾਂ ਦੇ ਮਾਮਲੇ ਵਿਚਾਰੇ, ਔਰ ਜਿਹੜੇ ਸਿਆਣੇ ਵਕੀਲ ਨੇ ਸਾਡੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਸੁਪਰੀਮ ਕੋਰਟ 'ਚ ਪਹੁੰਚ ਕਰਨ। ਸੁਪਰੀਮ ਕੋਰਟ ਵਿਵਸਥਾ ਦੇਵੇ ਕਿ ਅਗਰ ਵਿਅਕਤੀ ਜੇਲ੍ਹ 'ਚ ਬਹਿ ਕੇ ਚੋਣ ਲੜਦਾ ਹੈ ਤੇ ਉਹਨੂੰ ਪਾਰਲੀਮੈਂਟ 'ਚ ਜਾਣ ਦੀ ਮਨਜ਼ੂਰੀ ਮਿਲੇ, ਜਾਂ ਉਹਨੂੰ ਜੇਲ੍ਹ 'ਚ ਬਹਿ ਕੇ ਚੋਣ ਲੜਨ ਤੋਂ ਰੋਕ ਦਿਓ ਵੀ ਕਾਕਾ ਤੂੰ ਚੋਣ ਨਹੀਂ ਲੜ ਸਕਦਾ, ਕਿਉਂਕਿ ਜੇ ਤੂੰ ਚੋਣ ਲੜ ਲਿਆ ਤੂੰ ਪਾਰਲੀਮੈਂਟ ਜਾ ਨਹੀਂ ਸਕਦਾ। ਅਗਰ ਉਹ ਇਸ ਤਰ੍ਹਾਂ ਦੇ ਕੇਸਾਂ 'ਚ ਹੈ ਜਿਹਦੇ 'ਚ ਕੋਈ ਗਰੰਟੀ ਨਹੀਂ ਕਿ ਕਦੋਂ ਛੁੱਟੂਗਾ ਕਦੋਂ ਨਹੀਂ। ਸੋ ਇਹ ਇਹ ਰਿਫਾਰਮਸ ਵੀ ਜ਼ਰੂਰੀ ਨੇ। ਔਰ ਅੰਮ੍ਰਿਤਪਾਲ ਦਾ ਮੁੱਦਾ ਤਰਨ ਤਾਰਨ 'ਚ ਵੱਡਾ ਹੈ, ਉਹ lok sabha ਮੈਂਬਰ ਹੈ, ਦੋ ਲੱਖ ਤੋਂ ਵੱਧ ਵੋਟਾਂ ਤੇ ਜਿੱਤਿਆ। ਅੰਮ੍ਰਿਤਪਾਲ ਦਾ ਮੁੱਦਾ ਵੱਡਾ ਹੈ ਤਰਨ ਤਾਰਨ ਦੇ ਵਿੱਚ। ਹੁਣ ਇਹ ਸਾਰੇ ਮੁੱਦਿਆਂ ਦਾ ਪ੍ਰਭਾਵ ਪੈਣਾ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਪੰਜਾਬ ਨਾਲ ਜੁੜੇ ਕਈ ਖਾਸ ਮੁੱਦਿਆਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ Punjab Belt Channel ਨਾਲ ਜੁੜਦੇ ਨੇ, ਇਹਨਾਂ ਵੀਡੀਓਜ਼ ਨੂੰ ਪਸੰਦ ਕਰਦੇ ਨੇ, ਪ੍ਰੋਗਰਾਮਸ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਮੈਂ ਜ਼ਰੂਰ ਕਹਿਣਾ ਚਾਹਾਂਗੀ ਦਰਸ਼ਕਾਂ ਨੂੰ ਜਿਹੜੇ ਇਹਨਾਂ ਸਾਡੇ ਵੀਡੀਓਜ਼ ਦੇ ਨਾਲ ਜੁੜਦੇ ਨੇ, ਪੰਜਾਬ ਨਾਲ ਜੁੜੇ ਮੁੱਦਿਆਂ ਦੇ ਉੱਪਰ ਆਪਣੇ ਕਮੈਂਟਸ ਔਰ ਵਿਚਾਰ ਵੀ ਸਾਂਝੇ ਕਰਦੇ ਨੇ, ਜੇਕਰ ਤੁਸੀਂ ਹੁਣ ਤੱਕ Punjab Belt Channel ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਹੈ ਤਾਂ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਅੱਗੋਂ ਵੀ ਤੁਸੀਂ ਪੰਜਾਬ ਨਾਲ ਜੁੜੇ ਮੁੱਦਿਆਂ ਦੇ ਉੱਪਰ ਆਪਣੇ ਵਿਚਾਰ ਸਮੇਂ-ਸਮੇਂ ਤੇ ਇਸੇ ਤਰ੍ਹਾਂ ਨਾਲ ਸਾਡੇ ਨਾਲ ਸਾਂਝੇ ਕਰਦੇ ਰਹੋ। ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।